ਪੂਰੇ ਪੰਜਾਬ ਦੇ ਟ੍ਰੈਂਡਿੰਗ ਬੁਟੀਕ ਸਟਾਈਲ ਦੇ ਆਰਟੀਕਲ ਮੇਰੇ ਸਟੋਰ ਤੇ ਮਿਲਣਗੇ ਤੁਹਾਨੂੰ। ਆਹ ਚੈੱਕ ਕਰੋ, ਪਹਿਲਾਂ ਮਾਡਲ ਦੇ ਪਾਇਆ ਹੋਇਆ ਪੀਸ ਕਿੰਨਾ ਲਾਜਵਾਬ ਲੱਗ ਰਿਹਾ ਹੈ। ਇਹ ਮੈਂ ਸੇਮ ਪੀਸ ਰੈਡੀ ਕਰਵਾਇਆ, ਪ੍ਰੋਪਰ ਬੁਟੀਕ ਸਟਾਈਲ ਦਾ ਆਰਟੀਕਲ, ਸੈਲੀਬ੍ਰਿਟੀ ਡਿਜ਼ਾਈਨਰ ਸੂਟ, ਕਿਉਂਕਿ ਹਰ ਕਿਸੇ ਦੀ ਖੁਆਇਸ਼ ਹੁੰਦੀ ਹੈ ਐਦਾਂ ਦੇ ਆਰਟੀਕਲ ਵੇਅਰ ਕਰਨ ਦੀ। ਆਏ ਹਾਏ ਹਾਏ, ਪੀਸ ਬਣਿਆ ਹੋਇਆ ਕੋਈ, ਮੈਂ ਕਹਿੰਦਾ ਸੂਟ ਚੈੱਕ ਕਰੋ, ਨਵਾਂ ਰੰਗ, ਨਵਾਂ ਡਿਜ਼ਾਈਨ, ਪੂਰੇ ਪੰਜਾਬ ਦੇ ਟ੍ਰੈਂਡਿੰਗ ਬੁਟੀਕ ਸਟਾਈਲ ਦੇ ਆਰਟੀਕਲ, ਲੇਟੈਸਟ ਨਿਊ ਆਰਟੀਕਲ ਮੈਂ ਲਾਂਚ ਕਰਨ ਜਾ ਰਿਹਾ। ਆਹ ਚੈੱਕ ਕਰ ਲਓ ਪਹਿਲਾ ਆਰਟੀਕਲ, ਇਹਦੇ ਵਿੱਚ ਬਥੇਰੇ ਡਿਜ਼ਾਈਨ ਆਣੇ ਆ ਅੱਗੇ। ਔਰ ਪਰ ਜਿਹੜਾ ਇੱਕ ਗੱਲ ਕਹਿ ਦਿੰਦਾ ਮੈਂ, ਆਪਣਾ ਆਰਟੀਕਲ ਬੁੱਕ ਕਰਵਾਈ ਚੱਲਿਓ, ਕਿਉਂਕਿ ਬਾਅਦ ਦੇ ਵਿੱਚ ਤੁਹਾਨੂੰ ਪ੍ਰੀ ਬੁਕਿੰਗ ਤੇ ਇਹ ਸੂਟ ਮਿਲਣੇ ਆ। ਸੋ ਪਿਓਰ ਖਾਦੀ ਸਿਲਕ ਦੇ ਉੱਤੇ ਮੈਂ ਰੈਡੀ ਕਰਵਾਇਆ, ਜਿਹੜਾ ਫੈਬਰਿਕ ਆ ਰਿਹਾ ਪਿਓਰ ਖਾਦੀ ਸਿਲਕ। ਤੁਸੀਂ ਪੀਸ ਚੈੱਕ ਕਰੋ, ਕਲਰ ਸ਼ੇਡ ਬਿਲਕੁਲ ਨਵਾਂ ਯੂਨੀਕ ਸ਼ੇਡ ਹੈ, ਪ੍ਰੋਪਰ ਹੈਵੀ ਸਲੀਵਸ ਤੇ ਕੰਮ ਆ ਰਿਹਾ। ਕੰਮ ਦੇਖੋ ਕਿੰਨਾ ਸ਼ਾਨਦਾਰ ਹੈ, ਪ੍ਰੋਪਰ ਲਖਨਊ ਦਾ ਹੈਂਡਵਰਕ ਕਰਿਆ ਹੋਇਆ। ਔਰ ਚੈੱਕ ਕਰੋ ਪੂਰਾ ਹੈਵੀ ਬਾਟਮ ਤੇ ਕੰਮ, ਅਲਟੀਮੇਟ ਬੁਟੀਕ ਸਟਾਈਲ ਦਾ ਡਿਜ਼ਾਈਨਰ ਸੂਟ ਸੋਲੋ ਕਲਰ ਦੇ ਵਿੱਚ ਬਣਿਆ, ਪਿਓਰ ਖਾਦੀ ਸਿਲਕ ਫੈਬਰਿਕ ਦੇ ਵਿੱਚ। ਉਸ ਤੋਂ ਬਾਅਦ ਓਏ ਹੋਏ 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 ਹੋਏ, ਕੀ ਬਾਤ ਹੈ, ਚੈੱਕ ਕਰੋ ਜੀ। ਮੈਂ ਕਹਿੰਦਾ ਜਿਨ੍ਹਾਂ ਨੇ ਆਪਣੀ ਰੂਹ ਖੁਸ਼ ਕਰਨੀ ਹੈ ਨਾ ਸੂਟ ਪਾ ਕੇ ਇਹੋ ਜਿਹਾ, ਆਹ ਚੈੱਕ ਕਰੋ, ਬਸ ਆਹ ਆਰਟੀਕਲ ਬਾਈ ਕਰ ਲਿਓ। ਮੇਰੇ ਹਿਸਾਬ ਨਾਲ ਇਸ ਤੋਂ ਉੱਪਰ ਸੋਹਣਾ ਸੂਟ ਨਹੀਂ ਕੋਈ ਬਣ ਸਕਦਾ, ਕਿਉਂਕਿ ਜਿਹੜੀਆਂ ਚੀਜ਼ਾਂ ਨਵੀਆਂ ਲੈ ਕੇ ਆ ਰਿਹਾ ਨਾ ਤੁਹਾਡੇ ਵਾਸਤੇ, ਇਹ ਪੂਰਾ ਮਾਰਕੀਟ ਘੁੰਮ ਲਓ, ਤੁਹਾਨੂੰ ਆਈਟਮਾਂ ਨਹੀਂ ਮਿਲਣੀਆਂ ਜਲਦੀ ਜਲਦੀ। ਪਹਿਲਾਂ ਲਾਂਚ ਕਰਾਂਗਾ ਮੈਂ, ਇਹ ਗੱਲ ਦਾਅਵੇ ਨਾਲ ਕਹਿਣਾ, ਪਹਿਲਾਂ ਲਾਂਚ ਕਰਾਂਗਾ, ਸਭ ਤੋਂ ਪਹਿਲਾਂ ਤੁਹਾਨੂੰ ਇਹੋ ਜਿਹੀ ਵੈਰਾਈਟੀ ਦਊਂਗਾ ਕਿ ਤੁਸੀਂ ਕਹਿਣਾ ਭਾਜੀ ਬਸ ਮਨ ਖੁਸ਼ ਹੋ ਗਿਆ ਸੂਟ ਬਾਏ ਕਰਕੇ। ਸੋ ਜਲਦੀ ਤੋਂ ਜਲਦੀ ਇਹਨੂੰ ਬੁੱਕ ਕਰਵਾ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਰ ਐਦਾਂ ਦੀ ਹੋਰ ਵੈਰਾਈਟੀ ਬਾਏ ਕਰਨਾ ਚਾਹੁੰਦੇ ਹੋ, ਸ਼ਾਪ ਤੇ ਜਰੂਰ ਵਿਜ਼ਿਟ ਕਰੋ। Amritsariya Mal Jain, Minte Di Hatti, Sabji Mandi, Near Gandhi Ground, Samana, district Patiala.
Suit ਲੈ ਕੇ ਆਇਆ ਜੀ ਤੁਹਾਡੇ ਲਈ ਵਧੀਆ ਵਧੀਆ।
ਓ ਵਾਹ ਓਏ ਵਾਹ, ਸੂਟ ਵਾਕਈ ਬੜੇ ਸੋਹਣੇ ਆ। ਫਿਰ ਖੋਲ ਕੇ ਤਾਂ ਵਿਖਾ, ਖੋਲ ਕੇ ਕੌਣ ਵਿਖਾਏਗਾ ਇਹਨੂੰ? ਕੀ ਗੱਲ, ਉਦਾਸ ਜਿਹਾ ਬੈਠਾ ਹੈ।
ਤੁਸੀਂ
ਆ ਚੱਕ, ਖੋਲ ਕੇ ਦਿਖਾ ਪੁੱਤਰ ਸੂਟ। ਲੋ ਜੀ, ਸੂਟ ਆਏ ਆ ਬੜੇ ਸ਼ਾਨਦਾਰ, ਪਿਓਰ ਔਰਗੈਂਜ਼ਾ ਦਾ ਆਰਟੀਕਲ ਰੀਸਟਾਕ ਕਰਿਆ ਇਹ। ਆ ਪੈਨਲ ਡਿਜ਼ਾਈਨ ਬਣਿਆ ਹੋਇਆ, ਲੈ ਫੜ ਪੁੱਤਰ। ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ ਜੀ, ਪਿਓਰ ਸਿਲਕ ਦੀ ਆ ਰਹੀ ਆ ਬਾਟਮ, ਬਾਟਮ ਤੇ ਆ ਰਿਹਾ ਸਾਰਾ ਥ੍ਰੈਡ ਵਰਕ। ਜਿਹੜਾ ਸ਼ੇਡ ਮੈਂ ਓਪਨ ਕਰਿਆ ਬੜਾ ਪਿਆਰਾ ਮਹਿੰਦੀ ਗ੍ਰੀਨ ਜਿਹਾ ਕਲਰ ਹੈ। ਔਰ ਆ ਆ ਰਿਹਾ ਇਹਦਾ ਦੁਪੱਟਾ ਪਿਓਰ ਵਿਸਕੋਸ ਔਰਗੈਂਜ਼ਾ ਦਾ, ਫੋਰ ਸਾਈਡ ਲੈਸ ਵਰਕ ਦੇ ਦੁਪੱਟਾ ਆ ਰਿਹਾ ਬੜਾ ਸ਼ਾਨਦਾਰ। ਸੋ ਲੋ ਜੀ, ਆ ਆ ਰਿਹਾ ਇਹਦਾ ਦੁਪੱਟਾ। ਹੁਣ ਇਹਦੀ ਸ਼ੇਡ ਦੀ ਗੱਲ ਕਰੀਏ, ਸ਼ੇਡ ਬਿਲਕੁਲ ਨਵੇਂ ਰੈਡੀ ਕਰਵਾਏ ਆ। ਇੱਕ ਆਏਗਾ ਜੀ ਇਸ ਦੇ ਵਿੱਚ ਚੀਕੂ ਕਲਰ, ਇੱਕ ਆਏਗਾ ਜੀ ਇਸ ਦੇ ਵਿੱਚ ਬੜਾ ਪਿਆਰਾ ਮਿਲਕੀ ਸ਼ੇਡ, ਇੱਕ ਆਏਗਾ ਜੀ ਇਸ ਦੇ ਵਿੱਚ ਫਰੋਜ਼ੀ ਬਲੂ ਜਿਹਾ ਸ਼ੇਡ, ਇੱਕ ਆਏਗਾ ਜੀ ਓਨੀਅਨ ਪਿੰਕ ਕਲਰ। ਪੰਜ ਕਲਰ ਆਣਗੇ, ਪੰਜ ਦੇ ਪੰਜ ਰੰਗ ਸੋਹਣੇ ਆ। 2950 ਪ੍ਰਾਈਸ ਰਹੇਗਾ। ਸੂਟ ਓਕੇ ਰਿਪੋਰਟ ਆ। ਅੱਗੇ ਦੀ ਡਿਟੇਲ ਭਾਜੀ ਤੁਸੀਂ ਦੱਸੋ, ਦੱਸੋ ਕੀ ਯਾਰ, ਉਦਾਸ ਜਿਹਾ ਬੈਠਾ ਈ। ਚੱਲ ਕੱਟ ਦੇ। ਜਿਨ੍ਹਾਂ ਨੂੰ ਕਢਾਈਆਂ ਕਢੂਈਆਂ ਨਾਲੋਂ ਕੁਝ ਅਲੱਗ ਚਾਹੀਦਾ ਨਾ, ਵੀ ਅਸੀਂ ਚੀਜ਼ ਪਾਰਟੀ ਫੰਕਸ਼ਨ ਲਈ ਪਾਈਏ, ਬਾਹਰ ਅੰਦਰ ਰੂਟੀਨ 'ਚ ਵੀ ਵੇਅਰ ਕਰ ਲਈਏ, ਵੀ ਸੂਟ ਪਾਇਆ ਵੀ ਰਾਇਲ ਲੁੱਕ ਲੱਗੇ ਔਰ ਕਾਮਨ ਚੀਜ਼ ਨਾ ਹੋਵੇ, ਚੀਜ਼ ਡਿਫਰੈਂਟ ਹੋਵੇ। ਕਿਉਂਕਿ ਜਿਹੜੀਆਂ ਚੀਜ਼ਾਂ ਮੈਂ ਲੈ ਕੇ ਆ ਰਿਹਾ ਮੇਰੇ ਸਟੋਰ ਤੇ ਇੱਕ ਤੋਂ ਇੱਕ ਆਈਟਮ ਇਹੋ ਜਿਹੀ ਮਿਲੇਗੀ ਵੀ ਜਿਹੜੀ ਟ੍ਰੈਂਡੇਬਲ ਹੋਏਗੀ ਬਿਲਕੁਲ। ਆਹ ਚੈੱਕ ਕਰੋ, ਫੈਸ਼ਨੇਬਲ ਹੋਏਗੀ। ਅੱਜ ਦਾ ਆਹ ਵਾਲਾ ਡਿਜ਼ਾਈਨ ਚੈੱਕ ਕਰ ਲਓ ਜੀ, ਮੇਰੇ ਕੋਲ 5000 ਸੂਟ ਵੀ ਆ ਜਾਣਾ, ਤਾਂ ਵੀ ਥੋੜਾ ਪੈਣਾ ਹੈ, ਕਿਉਂਕਿ ਇਹ ਸੂਟ ਦੀ ਬੁਕਿੰਗ ਇੰਨੀ ਹੈ ਮੇਰੇ ਕੋਲੋਂ, ਪਰ ਇਹ ਪੀਸ ਆਂਦਾ ਲਿਮਟਿਡ ਸਟਾਕ ਦੇ ਵਿੱਚ ਆਂਦਾ। ਇਹ design pure crepe, pure Banarasi shirt ਆ ਰਹੀ ਹੈ, ਸਾਰਾ ਵੀਵਿੰਗ ਦਾ ਕੰਮ ਹੈ। ਤੁਸੀਂ ਮੀਨਾਕਾਰੀ ਚੈੱਕ ਕਰੋ ਕਿੰਨੀ ਸ਼ਾਨਦਾਰ ਕਰੀ ਹੋਈ ਹੈ। ਔਰ ਪਿਓਰ ਕਰੇਪ ਦੀ ਬਾਟਮ, ਸ਼ੇਡ ਬਿਲਕੁਲ ਨਵਾਂ। ਆ ਚੈੱਕ ਕਰੋ ਦੁਪੱਟਾ। ਦੁਪੱਟਾ ਆ ਰਿਹਾ ਪਿਓਰ ਵਿਸਕੋਸ ਔਰਗੈਂਜ਼ਾ ਦਾ ਬਨਾਰਸੀ ਵੀ ਦੁਪੱਟਾ, ਫੋਰ ਸਾਈਡ ਲੈਸ ਵਰਕ ਦੇ ਨਾਲ। ਸ਼ੇਡ ਦੇਖੋ, ਇੰਗਲਿਸ਼ ਕਲਰ ਇਹਨਾਂ ਨੂੰ ਕਹਿੰਦੇ ਆ। ਆ ਲੋ, ਆ ਆ ਰਿਹਾ ਨਵਾਂ ਗ੍ਰੇ ਬਲੂ ਜਿਹਾ ਕਲਰ, ਆ ਆ ਰਿਹਾ ਨਵਾਂ ਜਿਹਾ ਦਾਲਚੀਨੀ ਕਲਰ, ਆ ਆ ਰਿਹਾ ਨਵਾਂ ਜਿਹਾ ਮਹਿੰਦੀ ਗ੍ਰੀਨ ਕਲਰ, ਆਰਮੀ ਸ਼ੇਡ ਵੀ ਕਹਿ ਸਕਦੇ ਆ ਆਪਾਂ ਇਹਨੂੰ। ਡਿਫਰੈਂਟ ਸ਼ੇਡ ਹੈ, ਯੂਨੀਕ ਕਲਰ ਨੇ ਚਾਰੇ। ਸੋ ਜਲਦੀ ਤੋਂ ਜਲਦੀ ਜਿਹੜਾ ਬਾਏ ਕਰ ਗਿਆ ਕਰ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਇਹੋ ਜਿਹੀ ਆਈਟਮ ਹੈ ਇਹ, ਕਲਾਸਿਕ ਸੂਟ ਹੈ, ਯੂਨੀਕ ਆਰਟੀਕਲ, 3500 ਰੁਪਏ ਪ੍ਰਾਈਸ ਰਹੇਗਾ। ਦਬਕੇ ਵਰਕ ਦੇ ਮੋਸਟਲੀ ਜਿੰਨੇ ਵੀ ਮੇਰੇ ਕੋਲ ਆਰਟੀਕਲ ਪਹਿਲਾਂ ਆ ਚੁੱਕੇ ਜਾਂ ਹੁਣ ਆ ਰਹੇ ਨੇ, ਉਹ ਸਾਰੇ ਮੈਕਸਿਮਮ 10, 12, 13, 14 ਇਸ ਰੇਂਜ ਦੇ ਵਿੱਚ ਆ ਰਹੇ ਨੇ, ਯਾਨੀ ਕਿ 12, 13,000, 14,000। ਇਹ ਪਹਿਲਾ ਆਰਟੀਕਲ ਹੈ ਜਿਹੜਾ ਰੇਟ ਦੇ ਅਕੋਰਡਿੰਗ ਇੰਨਾ ਸ਼ਾਨਦਾਰ ਹੈ ਕਿ ਹਰ ਕਿਸੇ ਨੇ ਬਾਏ ਕਰਨਾ ਸੂਟ, ਪਰ ਮਿਲਣਾ ਕਿਸੇ ਕਿਸੇ ਨੂੰ ਹੈ। ਮੈਂ ਪਹਿਲਾਂ ਗੱਲ ਵੀਡੀਓ 'ਚ ਕਹਿ ਰਿਹਾ, ਜਲਦੀ ਤੋਂ ਜਲਦੀ ਬੁਕਿੰਗ ਕਰਵਾ ਲਿਓ ਇਸ ਡਿਜ਼ਾਈਨ ਦੀ, ਕਿਉਂਕਿ ਜਿਹੜਾ ਇਹਦਾ ਤੁਹਾਨੂੰ ਪ੍ਰਾਈਸ ਦੇਣ ਜਾ ਰਿਹਾ, ਪ੍ਰਾਈਸ ਸੁਣ ਲਓ ਕੀ ਆ ਰਿਹਾ, 76 ਦੀ ਰੇਂਜ ਦੇ ਵਿੱਚ 7600 ਰੁਪਏ ਇਸ ਦਾ ਪ੍ਰਾਈਸ ਰਹੇਗਾ। 7600 ਰੁਪਏ, 7600 ਇਸ ਦਾ ਪ੍ਰਾਈਸ ਆ ਰਿਹਾ। ਰੇਟ ਦੇ ਅਕੋਰਡਿੰਗ ਇੰਨਾ ਸ਼ਾਨਦਾਰ ਸੂਟ ਹੈ ਔਰ ਸਾਰਾ ਦਾ ਸਾਰਾ ਦਬਕੇ ਦਾ ਕੰਮ, ਕਿਉਂਕਿ ਜਿਹੜਾ ਦਬਕਾ ਵਰਕ ਹੈ ਸਭ ਤੋਂ ਜ਼ਿਆਦਾ ਮਹਿੰਗਾ ਕੰਮ ਹੁੰਦਾ ਹੈ ਇਹ। ਔਰ ਆ ਆ ਰਿਹਾ ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦੁਪੱਟਾ, ਜਿਹੜਾ ਸ਼ਰਟ ਦਾ ਫੈਬਰਿਕ ਆਏਗਾ pure glass shimmer organza, pure crepe ਦੀ ਬਾਟਮ। ਔਰ ਚੈੱਕ ਕਰੋ ਇਸ ਦਾ ਸੈਕੰਡ ਸ਼ੇਡ। ਇਹਦੇ ਵਿੱਚ ਮੈਂ ਦੋ ਸ਼ੇਡ ਰੈਡੀ ਕਰਵਾਏ ਆ, ਦੋਨੋਂ ਸ਼ੇਡ ਸ਼ਾਨਦਾਰ ਆ। ਸੇਮ ਪੀਸ ਮੇਰੇ ਤੋਂ 13,500 ਚ ਵੀ ਪਿਆ, ਉਹਦਾ ਦੁਪੱਟਾ ਫੋਰ ਸਾਈਡ ਬਣਿਆ ਹੋਇਆ, ਇਹਦੇ ਦੁਪੱਟੇ ਤੇ ਬੂਟੀ ਵਰਕ ਹੈ। ਇਹ ਰੇਂਜ ਆਪਾਂ ਰੀਜ਼ਨੇਬਲ ਪ੍ਰਾਈਸ ਵਿੱਚ ਰੈਡੀ ਕਰਵਾਇਆ। ਸੋ ਜਿਹੜਾ ਪ੍ਰਾਈਸ ਆਊਗਾ 7600। ਜਲਦੀ ਤੋਂ ਜਲਦੀ ਬੁਕਿੰਗ ਕਰਵਾ ਲਿਓ, ਬਾਅਦ 'ਚ ਤੁਹਾਨੂੰ ਪ੍ਰੀ ਬੁਕਿੰਗ ਤੇ ਮਿਲੂਗਾ। ਹੋ ਸਕਦਾ ਅਗਲੇ ਵਾਰੀ ਕਲਰ ਹੋਰ ਵੀ ਚੇਂਜ ਹੋ ਕੇ ਆਣ। ਸੋ ਜਲਦੀ ਤੋਂ ਜਲਦੀ ਆਪਣਾ ਬਾਏ ਕਰ ਲਓ। ਆਹ ਵਾਲੇ ਡਿਜ਼ਾਈਨ ਦੇ ਵਿੱਚ ਪਹਿਲਾਂ ਮੇਰੇ ਕੋਲ ਸੋਲੋ ਕਲਰ ਆ ਰਿਹਾ ਸੀ, ਸਿਰਫ ਯੈਲੋ। ਔਨ ਡਿਮਾਂਡ ਤੇ ਮੈਨੇ ਕਸਟਮਰ ਦੇ ਪੀਸ ਰੈਡੀ ਕਰਵਾਏ ਨੇ। ਇਹ ਸਾਰੇ ਕਲਰ ਨਵੇਂ, ਟੋਟਲੀ ਡਿਫਰੈਂਟ ਸ਼ੇਡ। ਪਹਿਲਾਂ ਗ੍ਰੇ ਕਲਰ ਚੈੱਕ ਕਰੋ ਤੁਸੀਂ, ਮੈਂ ਸਾਰੇ ਕਲਰ ਦਿਖਾਊਂਗਾ ਤੁਹਾਨੂੰ। ਯੈਲੋ ਕਲਰ ਵੀ ਆਇਆ ਔਰ ਡਿਜ਼ਾਈਨ ਇੰਨਾ ਪਿਆਰਾ ਹੈ ਕਿ ਰੇਟ ਦੇ ਅਕੋਰਡਿੰਗ ਪਾਰਟੀ ਵੇਅਰ ਸੂਟ ਹੈ ਇਹ, ਇੰਨਾ ਸ਼ਾਨਦਾਰ। ਜਿਹੜਾ ਪ੍ਰਾਈਸ ਆ ਰਿਹਾ, ਪ੍ਰਾਈਸ ਕੁਝ ਵੀ ਨਹੀਂ ਹੈਗਾ ਜੀ। ਜੇ ਐਦਾਂ ਦੇ ਆਰਟੀਕਲ ਆਪਾਂ ਰੈਡੀ ਕਰਵਾਉਣ ਜਾਂਦੇ ਨਾ, ਤਾਂ ਇਹੀ 5-5 6-6 ਹਜ਼ਾਰ ਤੋਂ ਘੱਟ ਨਹੀਂ ਬਣਦੇ। ਸੋ ਇਹ ਸਭ ਨੂੰ ਪਤਾ ਹੈ ਗੱਲ। ਸੋ ਜਿਹੜਾ ਇਹਦਾ ਪ੍ਰਾਈਸ ਆਏਗਾ ਸਿਰਫ 2700, 2700 ਰੁਪਏ, 2700 ਰੁਪਏ ਇਸ ਦਾ ਪ੍ਰਾਈਸ ਆਏਗਾ। ਸੋ ਜਿਹੜਾ ਫੈਬਰਿਕ ਆ ਰਿਹਾ ਪਿਓਰ ਵਿਸਕੋਸ ਔਰਗੈਂਜ਼ਾ ਸ਼ਰਟ ਦਾ ਫੈਬਰਿਕ, ਪਿਓਰ ਸਿਲਕ ਦੀ ਬਾਟਮ ਔਰ ਦੁਪੱਟੇ ਤੇ ਵੀ ਵਰਕ ਕਰਵਾਇਆ। ਐਦਾਂ ਨਹੀਂ ਹੈਗਾ ਕਿ ਦੁਪੱਟਾ ਸਿੰਪਲ ਆਏਗਾ। ਜੇ ਰੇਂਜ ਘੱਟ ਹੈ ਤਾਂ ਦੁਪੱਟੇ ਤੇ ਵੀ ਕੰਮ ਬਹੁਤ ਸੋਹਣਾ ਕਰਾਇਆ। ਦੇਖੋ ਦੁਪੱਟੇ ਤੇ ਸਾਰਾ ਕਟ ਵਰਕ ਦਾ ਕੰਮ, ਸ਼ੇਡ ਇੰਗਲਿਸ਼ ਇਹਨਾਂ ਨੂੰ ਕਹਿੰਦੇ ਨਵੇਂ ਰੰਗ। ਆਹ ਦੇਖੋ ਕਿੰਨਾ ਸ਼ਾਨਦਾਰ ਸ਼ੇਡ ਹੈ। ਇਹ ਕਲਰ ਥੋੜਾ ਚੇਂਜ ਕਰਤਾ। ਆਏ ਹਾਏ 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 ਹਾਏ, ਵਾਹ, ਪਹਿਲੀ ਵਾਰ ਸ਼ੇਡ ਦੇਖ ਰਿਹਾ ਮੈਂ। ਆ ਲੋ ਨੇਵੀ ਬਲੂ ਕਲਰ, ਅੱਜ ਦੇ ਟਾਈਮ ਦੇ ਵਿੱਚ ਬਹੁਤ ਰੇਅਰ ਮਿਲਦਾ। ਆਏ ਹਾਏ ਹਾਏ ਹਾਏ, ਆਹ ਸ਼ੇਡ ਚੈੱਕ ਕਰੋ, ਡਿਫਰੈਂਟ। ਤੁਸੀਂ ਕੰਬੀਨੇਸ਼ਨ ਦੇਖੋ ਵਰਕ ਦਾ ਕਿੰਨਾ ਸ਼ਾਨਦਾਰ ਕਰਿਆ ਹੈ। ਸੋ ਸੂਟ ਬਿਊਟੀਫੁਲ ਸੂਟ ਹੈ ਇਹ, 2700 ਰੁਪਏ ਪ੍ਰਾਈਸ ਆ। ਜਲਦੀ ਤੋਂ ਜਲਦੀ ਬਾਏ ਕਰ ਲਓ, ਬਾਅਦ ਤੁਹਾਨੂੰ ਪ੍ਰੀ ਬੁਕਿੰਗ ਤੇ ਮਿਲੂਗਾ। ਜੇ ਕੁਝ ਡਿਫਰੈਂਟ ਕਨਸੈਪਟ ਲੱਭ ਰਹੇ ਹੋ ਨਾ, ਤਾਂ ਆਹ ਵਾਲਾ ਕਨਸੈਪਟ ਚੈੱਕ ਕਰ ਲਓ ਜੀ, ਬਾਏ ਕਰ ਲਿਓ। ਸਭ ਤੋਂ ਸੋਹਣਾ ਕਨਸੈਪਟ ਲੈ ਕੇ ਆਇਆ ਮੈਂ।
ਇਹ ਆਈਟਮ ਇਹੋ ਜੀ ਹੈ ਕਿ ਪਾਰਟੀ ਵੇਅਰ ਵੀ ਹੈ, ਡਿਜੀਟਲ ਦੇ ਉੱਤੇ ਸਾਰਾ ਹਾਈਲਾਈਟ ਕਰਿਆ ਹੋਇਆ ਜੀ। ਪਿਓਰ ਕਰੇਪ ਦੀ ਆ ਰਹੀ ਹੈ ਇਹਦੀ ਸ਼ਰਟ ਔਰ ਡਿਜੀਟਲ ਪ੍ਰਿੰਟਿੰਗ ਦੇ ਉੱਤੇ ਸਾਰਾ ਹਾਈਲਾਈਟ। ਜਿੱਦਾਂ ਆ ਰਹੀ ਹੈ ਫਰੰਟ ਦੀ ਡਿਜ਼ਾਈਨਿੰਗ, ਸੇਮ ਉਦਾਂ ਹੀ ਬੈਕ ਦੀ ਡਿਜ਼ਾਈਨਿੰਗ ਆਏਗੀ ਜੀ। ਆਹ ਚੈੱਕ ਕਰੋ, ਫਰੰਟ ਬੈਕ ਤੇ ਸੇਮ ਵਰਕ ਆ ਰਿਹਾ ਔਰ ਸਾਰਾ ਦਾ ਸਾਰਾ ਹੈਂਡ ਵਰਕ ਕਰਿਆ, ਸੀਕੁਐਂਸ ਦਾ ਕੰਮ ਉੱਪਰ ਸਾਰਾ ਸਾਰਾ ਹਾਈਲਾਈਟ ਕਰਿਆ ਹੋਇਆ। ਪਿਓਰ ਕਰੇਪ ਦੀ ਬਾਟਮ ਆ ਰਹੀ ਹੈ ਨਾਲ ਔਰ ਆ ਆ ਰਿਹਾ ਪਿਓਰ ਬਨਾਰਸੀ ਵੀਵਿੰਗ ਦਾ ਦੁਪੱਟਾ, ਜਿਹੜਾ ਇਹਦਾ ਪ੍ਰਾਈਸ ਰਹੇਗਾ ਉਹ ਰਹੇਗਾ 3650 ਰੁਪਏ, 3650। ਆ ਚੈੱਕ ਕਰੋ ਇਹਦਾ ਦੁਪੱਟਾ ਔਰ ਇਹਦੇ ਦੀ ਸ਼ੇਡ ਦੇਖੋ ਕਿੰਨੇ ਸ਼ਾਨਦਾਰ ਰੈਡੀ ਕਰਵਾਈ ਆ। ਆਹ ਦੇਖੋ, ਨਵਾਂ ਜਿਹਾ ਬਰਾਊਨਿਸ਼ ਜਿਹਾ ਕਲਰ ਆ, ਬੜਾ ਪਿਆਰਾ ਯੂਨੀਕ ਕਲਰ ਹੈ। ਸੋ ਜਲਦੀ ਤੋਂ ਜਲਦੀ ਕਲਰ ਕੋਈ ਵੀ ਬਾਏ ਕਰ ਲਓ ਔਰ ਸੂਟ ਜਲਦੀ ਤੋਂ ਜਲਦੀ ਬਾਏ ਕਰਿਆ ਕਰੋ, ਕਿਉਂਕਿ ਸਾਡੇ ਕੋਲ 15 ਮਿੰਟ, 20 ਮਿੰਟ ਇਹੋ ਜਿਹੀ ਆਈਟਮ ਦਾ ਮਸਾਂ ਹੀ 20 ਮਿੰਟ ਰੀਲ ਚੱਲਦੀ ਹੈ ਤੇ ਨਾਲ ਦੀ ਨਾਲ ਮੇਰਾ ਬਾਅਦ ਚ ਮੈਸੇਜ ਆਊਗਾ ਸਟਾਕ ਆਊਟ। ਆ ਚੈੱਕ ਕਰੋ ਜੀ, ਲਾਸਟ ਵਾਲਾ ਕਲਰ ਆ ਰਿਹਾ ਜੀ, ਬੜਾ ਪਿਆਰਾ ਓਨੀਅਨ ਪਿੰਕ ਜਿਹਾ ਸ਼ੇਡ ਆ, ਬੜਾ ਸੋਹਣਾ ਸ਼ੇਡ ਆ। ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ। ਇਹ ਪਾਰਟੀ ਵੇਅਰ ਬਿਲਕੁਲ ਨਵਾਂ ਕਨਸੈਪਟ ਹੈ, ਬਹੁਤ ਸੋਹਣਾ ਆਰਟੀਕਲ ਆ, ਜਿਹੜਾ ਪ੍ਰਾਈਸ ਆ ਰਿਹਾ 3650 ਰੁਪਏ। ਪਿਓਰ ਮਲ ਕਾਟਨ ਦੇ ਵਿੱਚ ਇੱਕ ਆਰਟੀਕਲ ਲੈ ਕੇ ਆਇਆ ਜੀ। ਸੂਟ ਮੂੰਹੋਂ ਬੋਲਦੇ ਆ ਜੀ, ਸੱਚੀ ਗੱਲ ਕਹਿ ਰਿਹਾ ਮੈਂ ਤੁਹਾਨੂੰ। ਇਹ ਜੋ ਸੂਟ ਤੁਸੀਂ ਪਾਓਗੇ ਨਾ, ਇਸ ਗੱਲ ਦੀ ਮੇਰੀ ਗਾਰੰਟੀ ਹੈ, ਸੂਟ ਹਰ ਕੋਈ ਪੁੱਛੇਗਾ ਬਾਏ ਕਿੱਥੋਂ ਹੋਇਆ, ਵੀ ਅਸੀਂ ਜ਼ਰੂਰ ਬਾਏ ਕਰਨਾ ਹੈ। ਜਿਹੜੇ ਦੇਖਣਗੇ, ਸੂਟ ਇੰਨਾ ਪਿਆਰਾ ਬਣਿਆ ਹੋਇਆ। ਇਹ ਆਈਟਮ ਇਹੋ ਜਿਹੀ ਹੈ ਕਿ ਫੈਬਰਿਕ ਇੰਨਾ ਸੋਹਣਾ, ਪਿਓਰ ਮਲ ਕਾਟਨ ਫੈਬਰਿਕ ਹੈ ਇਹ। ਲਾਈਨਿੰਗ ਜ਼ਰੂਰ ਲੱਗਦੀ ਹੈ, ਪਰ ਦੋਨੋਂ ਮੌਸਮ ਫੈਬਰਿਕ ਵੇਅਰ ਹੋਊਗਾ ਜੀ। ਆਹ ਚੈੱਕ ਕਰੋ ਪਹਿਲਾਂ ਤਾਂ ਇਹਦੀ ਸ਼ਰਟ, 3 ਮੀਟਰ ਦੀ ਸ਼ਰਟ ਆ ਰਹੀ ਹੈ। ਸੋ ਪ੍ਰੋਪਰ ਪਲੱਸ ਸਾਈਜ਼ ਬਣਵਾ ਲਿਓ ਭਾਵੇਂ। ਆ ਦੇਖੋ, ਸ਼ਰਟ ਦੇ ਉੱਪਰ ਸਾਰਾ ਦਾ ਸਾਰਾ ਹੈਂਡ ਪੇਂਟ ਪਲੱਸ ਸਾਰੀ ਉੱਪਰ ਹੈਂਡ ਵਰਕ ਦੀ ਐਮਬ੍ਰੋਇਡਰੀ ਜੀ। ਉਸ ਤੋਂ ਬਾਅਦ ਆਹ ਚੈੱਕ ਕਰਾ ਦਿੰਦਾ ਤੁਹਾਨੂੰ। ਆਹ ਦੇਖੋ, ਆਹ ਸਾਰਾ ਸ਼ੈਡੋ ਵਰਕ ਕਰਿਆ ਹੋਇਆ। ਆਹ ਦੇਖੋ, ਆਹ ਸਾਰਾ ਸ਼ੈਡੋ ਵਰਕ ਆ ਰਿਹਾ ਜੀ। ਤੁਸੀਂ ਪੀਸ ਦੇਖੋ ਕਿੰਨਾ ਲਾਜਵਾਬ ਬਣਿਆ ਹੋਇਆ ਹੈ। ਔਰ ਪ੍ਰੋਪਰ ਸਲੀਵਸ ਦੀ ਡਿਜ਼ਾਈਨ, ਬੈਕ ਤੇ ਘੇਰਾ ਆਊਗਾ। ਆ ਪ੍ਰੋਪਰ ਸਲੀਵਸ ਦੀ ਡਿਜ਼ਾਈਨਿੰਗ, ਇਹ ਸਾਰਾ ਸ਼ੈਡੋ ਵਰਕ ਹੈ। ਤੁਸੀਂ ਕੰਮ ਦੇਖੋ ਕਿੰਨਾ ਸ਼ਾਨਦਾਰ ਹੈ, ਸਾਰਾ ਵਰਕ ਹੈ। ਬਿਲਕੁਲ ਡਿਫਰੈਂਟ ਜਿਹਾ ਆਰਟੀਕਲ ਹੈ, ਯੂਨੀਕ ਜਿਹਾ ਆਰਟੀਕਲ ਲੈ ਕੇ ਆਇਆ, ਕੁਝ ਨਵੀਂ ਚੀਜ਼ ਪੇਸ਼ ਕਰ ਰਿਹਾ ਤੁਹਾਡੇ ਅੱਗੇ। ਆਹ ਚੈੱਕ ਕਰੋ ਜੀ, ਪਿਓਰ ਓਰੀਜਨਲ ਮਸਲੀਨ ਦੀ ਬਾਟਮ ਆ ਰਹੀ ਹੈ ਔਰ ਆਹ ਆ ਰਿਹਾ ਇਹਦਾ ਦੁਪੱਟਾ। ਦੁਪੱਟਾ ਦੇਖੋ ਜੀ ਕਿੰਨਾ ਲਾਜਵਾਬ ਬਣਾ ਹੋਇਆ। ਆਏ ਹਾਏ, ਐਕਸੀਲੈਂਟ ਦੁਪੱਟਾ। ਲੋ ਜੀ, ਸ਼ੇਡ ਦੀ ਗੱਲ ਕਰਾਂ ਤਾਂ ਬਿਲਕੁਲ different shade, summer special colour ਹੈ ਇਹ ਔਰ ਸਮਰ ਸਪੈਸ਼ਲ ਆਰਟੀਕਲ ਹੈ। ਥੋੜਾ ਪਾਰਟੀ ਵੇਅਰ ਵੀ ਹੈ, ਬੁਟੀਕ ਸਟਾਈਲ ਵੀ ਹੈ, ਕੁਝ ਨਵੀਂ ਚੀਜ਼ ਵੀ ਹੈ, ਜਿਨ੍ਹਾਂ ਨੂੰ ਕੁਝ ਅਲੱਗ ਚਾਹੀਦਾ। ਮੇਰੇ ਹਿਸਾਬ ਨਾਲ ਹੁਣ ਤੱਕ ਮੈਂ ਬਥੇਰੇ ਸੂਟ ਸੇਲ ਕਰਤੇ, ਪਰ ਇਹੋ ਜਿਹੀ ਆਈਟਮ ਹਜੇ ਤੱਕ ਆਈ ਨਹੀਂ, ਇਹ ਪਹਿਲੀ ਵਾਰ ਆਈ ਹੈ। ਆ ਚੈੱਕ ਕਰੋ ਜੀ ਕਲਰ, ਓਨੀਅਨ ਸ਼ੇਡ। ਕੋਈ ਵੀ ਕਲਰ ਬਾਏ ਕਰ ਲਓ ਤਿੰਨਾਂ ਦੇ ਵਿੱਚੋਂ। ਪਿਓਰ ਬਰਬਰੀ ਦੇ ਮੈਂ ਡਿਜ਼ਾਈਨਰ ਸੂਟਸ ਲੈ ਕੇ ਆਇਆ ਔਰ ਤੁਸੀਂ ਕਲੈਕਸ਼ਨ ਚੈੱਕ ਕਰੋ ਕਿੰਨੀ ਲਾਜਵਾਬ ਆਈ ਹੈ ਜੀ। ਪਹਿਲੀ ਗੱਲ ਤਾਂ ਮੈਂ ਇਹ ਕਹਤਾ ਕਿ ਜਿਹੜੇ ਕਲਰਸ ਆ ਸਾਰੇ ਯੂਨੀਕ ਸ਼ੇਡਸ ਆ ਔਰ ਡਿਫਰੈਂਟ ਕਲਰ ਆ। ਚੈੱਕ ਕਰੋ ਜੀ ਪਹਿਲਾ ਆਰਟੀਕਲ, ਮੈਂ ਤੁਹਾਨੂੰ ਸਾਰੇ ਕਲਰ ਡਿਜ਼ਾਈਨ ਓਪਨ ਕਰਕੇ ਦਿਖਾਊਂਗਾ। ਤੁਸੀਂ ਕਨਸੈਪਟ ਦੇਖੋ ਕਿੰਨਾ ਸ਼ਾਨਦਾਰ ਹੈ ਜੀ। ਸੋ ਪਿਓਰ ਬਰਬਰੀ ਦੀ ਡਿਜੀਟਲ ਪ੍ਰਿੰਟ ਦੀ ਆ ਰਹੀ ਹੈ ਸ਼ਰਟ, ਪਲੱਸ ਬਾਰਡਰ ਤੇ ਸਾਰਾ ਲੈਸ ਵਰਕ ਤੇ ਥ੍ਰੈਡ ਵਰਕ ਦਾ ਕੰਮ ਹੈ। ਉਸ ਤੋਂ ਬਾਅਦ ਸ਼ਰਟ ਦੇ ਉੱਪਰ ਸਾਰਾ ਸਾਰਾ ਆਰੀ ਵਰਕ ਕਰਿਆ ਹੋਇਆ, ਸਾਰੀ ਆਰੀ ਵਰਕ ਦੀ ਐਮਬ੍ਰੋਇਡਰੀ ਆ ਰਹੀ ਹੈ ਜੀ। ਆਹ ਚੈੱਕ ਕਰੋ ਇਹਦੀ ਬਾਟਮ। ਉਸ ਤੋਂ ਬਾਅਦ ਬਾਟਮ ਤੇ ਆਏਗਾ ਵਰਕ, ਪ੍ਰੋਪਰ ਬੁਟੀਕ ਮੇਡ ਇਹ ਆਰਟੀਕਲ ਹੈ। ਤੁਸੀਂ ਕਲਰ ਦੇਖੋ, ਪ੍ਰਿੰਟਿੰਗ ਦੇਖੋ, ਫੈਬਰਿਕ ਪਿਓਰ ਬਰਬਰੀ, ਇਸ ਟਾਈਮ ਦਾ ਮੋਸਟ ਟ੍ਰੈਂਡਿੰਗ ਫੈਬਰਿਕ ਹੈ ਜੀ। ਆਹ ਚੈੱਕ ਕਰੋ ਦੁਪੱਟਾ, ਟੈਬੀ ਲਾਈਨ ਦਾ ਦੁਪੱਟਾ ਰੈਡੀ ਕਰਵਾਇਆ ਜੀ। ਔਰ ਪੀਸ ਇੰਨਾ ਲਾਜਵਾਬ, ਲੁੱਕ ਇੰਨੀ ਸੋਹਣੀ, ਸੂਟ ਐਲੀਗੈਂਟ। ਆਹ ਚੈੱਕ ਕਰੋ ਜੀ second design, beautiful, all design, all design ਸਾਰੇ ਘੈਂਟ ਪੀਸ ਆ ਇਹ। ਆਹ ਚੈੱਕ ਕਰੋ ਜੀ, ਬਲੂ ਸ਼ੇਡ ਆ ਗਿਆ ਜੀ। ਪ੍ਰਿੰਟ ਦੇਖੋ ਤੁਸੀਂ ਕਿੰਨੇ ਡਿਫਰੈਂਟ ਆ ਔਰ ਸਾਰੇ ਸਾਰੇ ਡਿਫਰੈਂਟ ਪ੍ਰਿੰਟ ਆ। ਆ ਲਓ, ਇੱਕ ਆ ਰਿਹਾ ਜੀ ਸੀ ਗ੍ਰੀਨ ਕਲਰ, ਪਿਸਤਾ ਕਲਰ। ਕਲਰ ਦੇਖੋ ਕਿੰਨਾ ਪਿਆਰਾ ਜੀ, ਬਿਲਕੁਲ ਅਲੱਗ ਜੀ ਚੀਜ਼ ਇਹਨਾਂ ਨੇ ਲੈਣੀ ਹੈ ਨਾ ਤਾਂ ਸਾਡੇ ਪੇਜ ਤੇ ਮਿਲੇਗੀ। ਨਵੀਆਂ ਚੀਜ਼ਾਂ ਇੱਕ ਤੋਂ ਇੱਕ, ਡੇਲੀ ਡੇਲੀ ਵੈਰਾਈਟੀ ਇਹੋ ਜੀ ਆ ਰਹੀ ਹੈ ਨਾ ਕਿ ਸੂਟ ਮੈਂ ਕਹਿੰਦਾ ਰੂਹ ਖੁਸ਼ ਹੋ ਜਾਂਦੇ ਸੂਟ ਦੇਖ ਕੇ। ਆ ਲਓ, ਆ ਚੈੱਕ ਕਰੋ ਜੀ। ਆ ਲਓ, ਲਾਸਟ ਵਾਲਾ ਪੀਸ ਆਊਗਾ ਜੀ ਆਹ ਵਾਲਾ, ਇਹ ਆਏਗਾ ਸਕਿਨ ਫਾਰਮ ਸ਼ੇਡ। ਸੋ ਤੁਸੀਂ ਸਾਰੇ ਡਿਜ਼ਾਈਨ ਨਿਗਾਹ ਕਰ ਲਏ, ਕੋਈ ਵੀ ਤੁਸੀਂ ਡਿਜ਼ਾਈਨ ਆਪਣਾ ਬਾਏ ਕਰ ਲਓ। ਬਾਟਮ ਤੇ ਵਰਕ ਕਰਿਆ, ਐਮਬ੍ਰੋਇਡਰੀ ਆ ਰਹੀ ਹੈ। ਸੋ ਬੜੇ ਪਿਆਰੇ ਆਰਟੀਕਲ ਨੇ। ਸ਼ਰਟ ਦੇ ਉੱਪਰ ਬਰਬਰੀ ਸ਼ਰਟ, ਸਾਰਾ ਉੱਪਰ ਆਰੀ ਵਰਕ ਪਲੱਸ ਬਾਰਡਰ ਤੇ ਸਾਰਾ ਥ੍ਰੈਡ ਵਰਕ ਪਲੱਸ ਲੈਸ ਵਰਕ ਔਰ ਦੁਪੱਟਾ ਟੈਬੀ ਲਾਈਨ ਦਾ। ਬਿਊਟੀਫੁਲ ਆਰਟੀਕਲ, ਜਿਹੜਾ ਪ੍ਰਾਈਸ ਆਏਗਾ 3150 ਰੁਪਏ। ਰਾਇਲ ਬਲੂ ਕਲਰ ਦੇ ਜਿੰਨੇ ਵੀ ਪਹਿਲਾਂ ਮੈਂ ਆਰਟੀਕਲ ਸੇਲ ਕਰੇ ਨੇ ਨਾ, ਮੋਸਟਲੀ ਸਾਰੇ ਪਲੱਸ ਰੇਂਜ 'ਚ ਹੀ ਬਣ ਕੇ ਆਉਂਦੇ ਨੇ, ਕਿਉਂਕਿ ਇਹ ਕਲਰ ਹੀ ਇਹੋ ਜਿਹਾ ਹੈ। ਇਸ ਕਲਰ ਦੇ ਵਿੱਚ ਜ਼ਿਆਦਾਤਰ ਜਿਹੜੀ ਵੀ ਵੈਰਾਈਟੀ ਆਂਦੀ ਹੈ ਸਾਰੀ 6, 7, 8, 10, 12, 13,000 ਇਸ ਰੇਂਜ ਦੇ ਵਿੱਚ ਵੈਰਾਈਟੀ ਆਂਦੀ ਹੈ। ਪਰ ਜਿਹੜਾ ਆ ਪਹਿਲਾ ਆਰਟੀਕਲ ਹੈ ਜਿਹਦਾ ਪ੍ਰਾਈਸ ਆ ਰਿਹਾ ਸਿਰਫ 3250 ਰੁਪਏ, ਤੇ ਜਿਹੜਾ 3250 ਰੁਪਏ ਇਸ ਦਾ ਪ੍ਰਾਈਸ ਰਹੇਗਾ ਤੇ ਸੂਟ ਪਾਇਆ ਮੈਂ ਇੰਨੀ ਗਾਰੰਟੀ ਦਿੰਦਾ ਕਿ ਸੂਟ ਪਾਇਆ 5000 ਤੋਂ ਘੱਟ ਨਹੀਂ ਲੱਗਣਾ। ਆਹ ਚੈੱਕ ਕਰੋ, ਪਹਿਲਾਂ ਤਾਂ ਇਹਦਾ ਫਰੰਟ ਆ ਆ ਰਿਹਾ, ਨੈਕ ਸਾਰਾ ਵਰਕ ਕਰਿਆ ਹੋਇਆ ਔਰ ਆ ਆ ਰਿਹਾ ਪ੍ਰੋਪਰ ਸਲੀਵਸ ਤੇ ਕੰਮ ਔਰ ਆ ਆ ਰਿਹਾ ਇਹਦਾ ਮਿਡਲ ਦੇ ਵਿੱਚ ਫਲਾਵਰ ਪੈਨਲ ਡਿਜ਼ਾਈਨ ਦਿੱਤਾ ਹੋਇਆ ਬੜਾ ਪਿਆਰਾ। ਉਸ ਤੋਂ ਬਾਅਦ ਬੈਕ ਐਮਬ੍ਰੋਇਡਰੀ ਵੀ ਚੈੱਕ ਕਰੋ ਜੀ, ਫਰੰਟ ਔਰ ਬੈਕ ਤੇ ਡਿਜ਼ਾਈਨ ਬਣੇਗਾ। ਆ ਆ ਰਿਹਾ ਇਹਦਾ ਬੈਕ ਵਰਕ, ਫਰੰਟ ਤੇ ਵੀ ਕਢਾਈ ਹੈ, ਬੈਕ ਤੇ ਵੀ ਕਢਾਈ ਹੈ। ਰੇਟ ਦੇ ਅਕੋਰਡਿੰਗ ਇੰਨਾ ਪਿਆਰਾ ਸੂਟ ਹੈ ਕਿ ਜਿੰਨੇ ਵੀ ਮੇਰੇ ਫੋਲੋਅਰਸ ਆ, ਜਿੰਨੇ ਵੀ ਮੇਰੇ ਵੀਵਰਸ ਆ, ਸਾਰੇ ਕਹਿਣਗੇ ਭਾਜੀ ਸੂਟ ਅਸੀਂ ਬਾਏ ਕਰਨਾ ਹੈ। ਆ ਚੈੱਕ ਕਰੋ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਬਾਟਮ ਤੇ ਸਾਰਾ ਦਾ ਸਾਰਾ ਵਰਕ ਕਰਿਆ ਹੋਇਆ। ਉਸ ਤੋਂ ਬਾਅਦ ਦੁਪੱਟੇ ਤੇ ਵੀ ਐਮਬ੍ਰੋਇਡਰੀ ਆ ਰਹੀ ਹੈ, ਚੈੱਕ ਕਰੋ, ਦੁਪੱਟਾ ਵੀ ਬੜਾ ਪਿਆਰਾ ਔਰ ਰੇਟ ਆ ਰਿਹਾ 3250 ਰੁਪਏ। ਜਲਦੀ ਤੋਂ ਜਲਦੀ ਬਾਏ ਕਰ ਲਓ, ਇਸ ਸੂਟ ਦੀ ਤੁਹਾਨੂੰ ਸ਼ਿਪਿੰਗ ਫ੍ਰੀ ਮਿਲੇਗੀ। ਰਾਇਲ ਬਲੂ ਕਲਰ ਦੀ ਸਭ ਤੋਂ ਸੋਹਣਾ ਆਰਟੀਕਲ। ਆਹ ਵਾਲਾ ਡਿਜ਼ਾਈਨ ਮੇਰਾ ਪਿਛਲੇ ਵੀਕ ਆਇਆ ਸੀਗਾ, ਪੀਸ ਆਏ ਸੀ ਪਿਛਲੇ ਵੀਕ 'ਚ 10, 10 ਦੇ 10 ਪੀਸ, 2 ਯਾਨੀ 2 ਘੰਟੇ ਤਾਂ ਮੈਂ ਜ਼ਿਆਦਾ ਕਹਿ ਗਿਆ ਕਿ 10 ਦੇ 10 ਪੀਸ ਐਵੇਂ ਕਸਟਮਰ ਬੈਠੇ ਸੀਗੇ ਔਰ ਇੱਕ ਕਸਟਮਰ ਨੂੰ ਪੀਸ ਦਿਖਾਇਆ ਤਾਂ ਸਾਰੇ ਕਸਟਮਰ ਦੀ ਅੱਖ ਖੜ ਗਈ ਸੂਟ ਦੇਖ ਕੇ ਔਰ ਸਾਰਿਆਂ ਨੇ ਕਿਹਾ ਭਾਜੀ ਇੱਕ ਪੀਸ ਸਾਨੂੰ ਦੇ ਦਿਓ, ਇੱਕ ਪੀਸ ਸਾਨੂੰ ਦੇ ਦਿਓ, ਇੱਕ ਪੀਸ ਸਾਨੂੰ ਦੇ ਦਿਓ ਔਰ 10 ਦੇ 10 ਪੀਸ ਸਿਰਫ 15 ਮਿੰਟ ਦੇ ਵਿੱਚ ਸੋਲਡ ਆਊਟ। ਇਹੋ ਜਿਹਾ ਆਰਟੀਕਲ ਹੈ ਜੀ ਇਹ, ਪਿਓਰ ਬਰਬਰੀ ਦਾ ਮੈਂ ਆਰਟੀਕਲ ਰੀਸਟਾਕ ਕਰਿਆ। ਉਸ ਟਾਈਮ ਮੈਂ ਰੀਲ ਨਹੀਂ ਬਣਾ ਸਕਿਆ ਇਸ ਦੀ, ਸੋ ਬੈਡ ਲੱਕ ਰਿਹਾ, ਰੀਲ ਨਹੀਂ ਬਣੀ। ਸੋ ਮੇਰਾ ਹੋਇਆ ਕਿ ਮੈਨੂੰ ਐ ਹੋਇਆ ਕਿ ਮੈਂ ਆਪਣੀ ਪਹਿਲਾਂ ਇੰਸਟਾ ਫੈਮਿਲੀ ਨੂੰ ਨਿਗਾਹ ਕਰਵਾਉਂਦਾ ਇੱਕ ਵਾਰੀ। ਆਹ ਚੈੱਕ ਕਰੋ ਜੀ, ਇਹ ਪ੍ਰੀ ਬੁਕਿੰਗ ਤੇ ਚੱਲ ਰਿਹਾ ਮੇਰਾ ਆਲਰੇਡੀ ਆਰਟੀਕਲ। ਸਾਰਾ ਸਾਰਾ ਤੁਸੀਂ ਕਲਰ ਦੇਖੋ, ਬਰਬਰੀ ਦਾ ਇਹ ਆਰਟੀਕਲ ਆ ਰਿਹਾ, ਪ੍ਰਿੰਟਿੰਗ ਦੇਖੋ, ਕਲਰ ਕੰਬੀਨੇਸ਼ਨ ਹੀ ਐਸਾ ਹੈ ਕਿ ਜਿੱਥੇ ਮਰਜ਼ੀ ਘੁੰਮ ਲਓ, ਜਲਦੀ ਜਲਦੀ ਕੰਬੀਨੇਸ਼ਨ ਨਹੀਂ ਮਿਲਦਾ। ਔਰ ਕਲਰ ਇੰਨਾ ਪਿਆਰਾ ਸਵੀਟ ਜਿਹਾ ਸ਼ੇਡ ਹੈ, ਗਾਜਰੀ ਜਿਹਾ, ਹੌਟ ਪਿੰਕ ਗਾਜਰੀ ਜਿਹਾ ਕਲਰ ਆ ਰਿਹਾ। ਪ੍ਰਿੰਟਿੰਗ ਦੇਖੋ, ਪਿਓਰ ਬਰਬਰੀ ਦਾ ਆਰਟੀਕਲ, ਬਹੁਤ ਸੋਹਣਾ ਆਰਟੀਕਲ ਆ, ਬਹੁਤ ਸੋਹਣਾ। ਸੋ ਜਲਦੀ ਜਲਦੀ ਬੁਕਿੰਗ ਕਰਾਓ। ਆਹ ਵਾਲੇ ਡਿਜ਼ਾਈਨ ਦੀ ਤਾਂ ਮੇਰੇ ਕੋਲ ਅਨਲਿਮਟਿਡ ਬੁਕਿੰਗ ਆ ਜੀ, ਅਨਲਿਮਟਿਡ। ਪਿਓਰ ਬਰਬਰੀ ਦਾ ਸਭ ਤੋਂ ਸੋਹਣਾ ਕਲਰ, ਸਭ ਤੋਂ ਸੋਹਣਾ ਡਿਜ਼ਾਈਨ ਔਰ ਪ੍ਰੋਪਰ ਡਿਜ਼ਾਈਨਰ ਸੂਟ ਬਣਾਇਆ ਹੋਇਆ। ਬੁਟੀਕ ਸਟਾਈਲ ਦਾ ਇਹ ਆਰਟੀਕਲ ਆ ਰਿਹਾ। ਜਿਨ੍ਹਾਂ ਨੂੰ ਕੁਝ ਨਵੀਆਂ ਚੀਜ਼ਾਂ ਚਾਹੀਦੀਆਂ ਨੇ ਨਾ, ਰਾਇਲ ਲੁੱਕ ਆਰਟੀਕਲ ਚਾਹੀਦੇ ਨੇ, ਬਸ ਹਰ ਇੱਕ ਰੀਲ ਮੇਰੀ ਇਹੋ ਜਿਹੀ ਹੋਏਗੀ ਕਿ ਜਿਸ ਦੇ ਵਿੱਚ ਮੇਰਾ ਆਰਟੀਕਲ ਬੋਲੇਗਾ। ਆਹ ਚੈੱਕ ਕਰੋ ਜੀ, ਆਰਟੀਕਲ ਬੋਲਦੇ ਆ। ਪਿਓਰ ਬਰਬਰੀ ਦਾ ਇਹ ਆਰਟੀਕਲ ਰੀਸਟਾਕ ਹੋਇਆ ਜੀ, ਫੁੱਲ ਹੈਵੀ ਡਿਮਾਂਡ ਤੇ ਰੀਸਟਾਕ ਹੋਇਆ। ਪ੍ਰੋਪਰ ਸਲੀਵਸ ਤੇ ਸਾਰਾ ਹੈਂਡ ਵਰਕ ਆ ਰਿਹਾ, ਸਾਰਾ ਡਿਜੀਟਲ ਪ੍ਰਿੰਟ ਕਰਿਆ ਉੱਪਰ, ਸਾਰਾ ਹੈਂਡ ਵਰਕ। ਤੁਸੀਂ ਪ੍ਰਿੰਟਿੰਗ ਦੇਖੋ, ਕਲਰ ਦੇਖੋ, ਇਹ ਗਾਜਰੀ ਦਾ ਸ਼ੇਡ ਆ, ਪਿੰਕ ਗਾਜਰੀ ਦਾ ਕਲਰ ਆ ਆ ਰਹੀ ਹੈ ਇਹਦੀ ਬਾਟਮ। ਬਾਟਮ ਤੇ ਸਾਰਾ ਪੈਚ ਵਰਕ ਦਾ ਕੰਮ ਹੈ। ਬਾਟਮ ਦੇਖੋ ਕਿੰਨੀ ਸ਼ਾਨਦਾਰ ਬਣੀ ਹੋਈ ਹੈ। ਬਾਟਮ ਤੇ ਆ ਰਿਹਾ ਸਾਰਾ ਇਸ ਤਰ੍ਹਾਂ ਦਾ ਕੰਮ। ਆ ਦੇਖੋ, ਸਾਰਾ ਪੈਚ ਵਰਕ ਦਾ ਕੰਮ ਆ ਰਿਹਾ ਔਰ ਆ ਆ ਰਿਹਾ ਬਰਬਰੀ ਦਾ ਹੀ ਦੁਪੱਟਾ। ਸੋ ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ 2850 ਰੁਪਏ। ਜਲਦੀ ਤੋਂ ਜਲਦੀ ਬਾਏ ਕਰ ਲਓ, ਜਲਦੀ ਤੋਂ ਜਲਦੀ ਬੁਕਿੰਗ ਕਰਵਾ ਲਓ। 150 ਪੀਸ ਆਣਾ ਮੇਰਾ ਇਹਦਾ।